ਕੌਡੀ, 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 ਕੌਡੀ।
ਬੈਸਟ ਪਲੇਅਰ ਦੀ ਗੱਲ ਕਰਾਂ, ਤੁਹਾਡਾ ਫੇਵਰੇਟ, ਤੁਹਾਡਾ ਕਿਹੜਾ ਕੋਈ ਜਾਫੀ ਫੇਵਰੇਟ ਸੀ ਪਲੇਅਰ ਜਾਂ ਰੇਡਰ ਜਿਹਨੂੰ ਤੁਸੀਂ ਦੇਖ ਕੇ ਖੇਡਣਾ ਸ਼ੁਰੂ ਕੀਤਾ ਹੋਵੇ?
ਮੈਂ ਖੇਡਣਾ ਸਟਾਰਟ ਤੋਂ ਮੈਂ ਮੇਰੇ ਪਿੰਡ ਦੇ ਹੀ ਹੈਗੇ, ਜਿੱਦਾਂ ਪਹਿਲੇ ਮੇਰੇ ਪਿੰਡ ਮੈਂ ਨਰਸਰੀ ਹੈਗੀ ਮੇਰੇ ਪਿੰਡ ਮੈਂ ਕਬੱਡੀ ਦੀ।
ਜੀ।
ਹਰਿਆਣਾ ਮੈਂ ਬਾਈ 1995-95 ਦੀ ਟੀਮ ਚੱਲਦੀ ਹੁਣ ਤੱਕ ਆ ਰਹੀ ਹੈ। ਤੇ ਮੈਂ ਸਟਾਰਟ ਕੀਤਾ ਸੀ ਬਾਈ ਦੇਖਣਾ, ਦੇਖ ਕੇ ਮਤਲਬ ਨਾਂ ਸੁਣਿਆ ਸੀ ਬਾਈ ਮਾਸਟਰ ਰਵਿੰਦਰ ਪਹਿਲਵਾਨ ਜੋ ਆਪਣੇ ਸੀਨੀਅਰ ਹੈ, ਜੋ ਮੇਰਾ ਕੋਚ ਹੈਗਾ, ਉਸਤਾਦ ਹੈਗਾ ਮੇਰਾ, ਤੇ ਉਹਨਾਂ ਦਾ ਨਾਂ ਸੁਣਿਆ ਸੀ। ਫਿਰ ਬਾਅਦ ਮੇਂ ਰਿਸ਼ੀਪਾਲ ਹੋਣੀ ਆ ਗਈ, ਰਿਸ਼ੀਪਾਲ, ਪਰਮਜੀਤ, ਤੇ ਮੈਂ ਮੇਰੇ ਫੇਵਰੇਟ ਪਲੇਅਰ ਬਾਕੀ ਬਿੱਟੂ ਦੁਗਾਲ ਤੇ ਸੁਲਤਾਨ ਤੇ ਦੁੱਲਾ, ਇਹ ਤਿੰਨ ਫੇਵਰੇਟ ਪਲੇਅਰ ਹੈ।
ਸੁਲਤਾਨ ਬਾਈ ਦੇ ਨਾਲ ਤਾਂ ਹੁਣ ਖੇਡੇ ਵੀ ਹੋਵੋਗੇ ਮੇਰੇ ਖਿਆਲ ਨਾਲ।
ਹਾਂ ਹਾਂ, ਕਾਫੀ ਮੈਚ ਆਏ, ਸੁਲਤਾਨ ਦੇ ਨਾਲ ਵੀ ਖੇਡੇ, ਸੁਲਤਾਨ ਦੇ ਆਪੋਜ਼ਿਟ ਵੀ ਖੇਡੇ, ਕਾਫੀ ਮੈਚ ਖੇਡੇ ਬਾਈ।
ਅੱਛਾ, ਦੁੱਲੇ ਬਾਈ ਵਾਲਾ ਥੋੜਾ ਜਿਹਾ ਕਲੀਅਰ ਕਰਨਾ, ਛੋਟੇ ਦੁੱਲੇ ਬਾਈ ਦੀ ਗੱਲ ਕਰ ਰਹੇ ਹੋ ਜਾਂ ਵੱਡਾ ਦੁੱਲਾ ਸੁਰਖਪੁਰ ਬਾਈ, ਉਹਨਾਂ ਦੀ ਗੱਲ ਕਰ ਰਹੇ ਹੋ?
ਦੁੱਲਾ ਬੱਗਾ ਪਿੰਡ ਦੀ।
ਦੁੱਲਾ ਬੱਗਾ ਪਿੰਡ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਵੀਰੇ, ਲਾਸਟ ਦੇ ਉੱਤੇ ਜਿਹੜੇ ਮੁੰਡੇ ਖੇਡਣਾ ਚਾਹੁੰਦੇ ਆ, ਜਿਹੜੇ ਇਸ ਗੇਮ ਨਾਲ ਜੁੜ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਈ ਇੱਕ ਉਸਤਾਦ ਕਬੱਡੀ ਇੱਦਾਂ ਦੀ ਗੇਮ ਹੈਗੀ, ਆਪਣੀ ਮਾਂ ਖੇਡ ਕਬੱਡੀ ਹੈਗੀ, ਇੱਕ ਇੱਦਾਂ ਦੀ ਗੇਮ ਹੈਗੀ ਜਿੱਦਾਂ ਆਪਣਾ ਜ਼ੋਰ ਮਾਰਾਂਗੇ ਉਨੀ ਹਿਸਾਬ ਨਾਲ ਆਪਾਂ ਨੂੰ ਪੈਸੇ ਮਿਲ ਜਾਣਗੇ। ਆਪਾਂ ਘੱਟ ਘੱਟ ਜ਼ੋਰ ਮਾਰਾਂਗੇ ਪਹਿਲੇ ਹਟ ਜਾਵਾਂਗੇ ਉਸ ਹਿਸਾਬ ਦੇ। ਆਪਾਂ ਇੱਦਾਂ ਨਹੀਂ ਹੈ, ਆਪਾਂ ਕਈ ਗੇਮਾਂ ਇੱਦਾਂ ਹੈਗੇ ਬਾਈ, ਅੱਜ ਮੈਚ ਖੇਡੋ, ਸਪਾਂਸਰਸ਼ਿਪ ਕਰੋ, ਕੁਛ ਕਰੋ ਬਾਈ, ਬਾਅਦ ਵਿੱਚ ਪੈਸੇ ਆਣੇ। ਇਹਦਾ ਨਾਲ ਦੀ ਨਾਲ ਹਿਸਾਬ ਹੋਣਾ ਹੈ, ਜੋ ਬਾਈ ਜਿੱਦਾਂ ਦਾ ਖੇਡੋਗਾ ਉੱਦਾਂ ਦੇ ਪੈਸੇ ਮਿਲ ਜਾਣੇ। ਬਹੁਤ ਵਧੀਆ ਕਬੱਡੀ ਹੈ ਬਾਈ, ਬਹੁਤ ਵਧੀਆ ਗੇਮ ਹੈ। ਇੱਕ ਪ੍ਰੈਕਟਿਸ ਕਰੋ, ਜਿੰਨੀ ਪ੍ਰੈਕਟਿਸ ਕਰੋਗੇ ਉਨਾ ਨਾਂ ਬਣਨਾ ਹੈ, ਉਨੇ ਪੈਸੇ ਮਿਲਣੇ ਹੈ। ਅੱਜ ਕੇ ਦਿਨ ਕਬੱਡੀ ਮੈਨੂੰ ਲੱਗਦਾ ਨਹੀਂ ਕਿਸੇ ਗੇਮ ਤੋਂ ਘੱਟ ਹੈਗੀ ਜੀ। ਆਪਾਂ ਇੱਦਾਂ ਕਹੀਏ ਕਿ ਬਾਈ ਕਿਸੇ ਗੇਮ ਤੋਂ ਘੱਟ ਪੈਸੇ ਹੈਗੇ, ਨਾ, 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 ਇਹ ਬਹੁਤ ਵਧੀਆ ਗੇਮ ਹੈਗੀ। ਆਪਣਾ ਘਰ ਇਸੇ ਕਰਕੇ ਚੱਲਦਾ ਹੈਗਾ। ਇਹ ਆਹੀ ਹੈ ਬਾਈ।
ਕਹਿ ਲਈਏ ਕਿ ਮਿਹਨਤ ਦਾ ਮੁੱਲ ਪੈਂਦਾ।
ਹਾਂਜੀ, ਹਾਂਜੀ, ਪੂਰਾ ਜੀ, ਪੂਰਾ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।